ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਜੀ, ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਬੋਲ।
7657814882 ਹੈ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਡੱਬੀ ਵਹਿੜ ਦੇ ਦੇ, ਕਿਹੜਾ ਸੂਆ ਸੂੰਦੀ ਆ?
ਇਹ ਸੂਆ ਤਾਂ ਡਾਕਟਰ ਸਾਹਿਬ ਇਹ ਚੌਥਾ ਸੂੰਦੀ ਆ।
ਠੀਕ ਆ।
ਆ ਉਹ ਤਾਂ ਤੀਜਾ ਕਹਿੰਦੇ ਸੀ, ਚੌਥਾ ਹੀ ਮੰਨ ਲਓ ਇਹਨੂੰ।
ਕਿੰਨੇ ਦਿਨ ਲੈਂਦੀ ਹੈ?
ਇਹਦੇ ਹਜੇ 20 ਦਿਨ ਪਏ ਆ ਜੀ।
20 ਦਿਨ ਪਏ ਆ।
ਹਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੇਖੋ ਜੀ, ਰਿਕਾਰਡ ਆਇਆ ਜੀ ਨਾ, ਉਹਨਾਂ ਨੇ ਦੱਸਿਆ ਸੀ, ਉਹ ਤਾਂ ਕਹਿੰਦੇ ਜੀ ਅਸੀਂ 24 ਕਿਲੋ ਚੋਇਆ। ਪਰ 24 ਕਿਲੋ ਚੋ ਲਿਆ, ਗਾਹਾਂ ਵਾਲੇ ਨੂੰ ਨਹੀਂ ਛੱਡਿਆ।
ਅੱਛਾ।
ਕਿਉਂ? ਕਾਰਨ ਕੀ ਥੋੜਾ ਜਿਹਾ ਵੇਟ ਘੱਟ ਆ।
ਫਿੱਕੀ ਆ ਥੋੜੀ।
ਹਾਂ, ਫਿੱਕੀ ਆ। ਜੇ ਹੁਣ ਆਪਾਂ ਕਹੀਏ ਵੀ ਉਹਨਾਂ ਨੇ 24 ਚੋ ਲਿਆ, ਹੁਣ ਕਿਵੇਂ ਦੇਊਗੀ? ਹੁਣ ਵਜਨ ਘੱਟ ਆ।
ਵਜਨ ਘੱਟ ਆ।
ਹਾਂ, ਉਹ ਜਿਹਾ ਮੰਨ ਲਓ ਭਾਅ ਹੋ ਜੂ।
ਤੇ ਥਣ ਸਹੀ ਆ?
ਥਣ ਇਹ ਇੱਕ ਥਣੋਂ ਤਿੱਲ ਆ ਜੀ, ਮੂਹਰਲੇ ਪਰ ਲਿਓ।
ਠੀਕ ਆ, ਮੂਹਰਲੇ ਇੱਕ ਥਣ ਤੋਂ ਤਿੱਲ ਆ।
ਹਾਂ, ਆ ਦੇਖ ਲਓ।
ਬਾਕੀ ਤਿੰਨੇ ਸਹੀ ਆ। ਲੈ ਬਾਈ। ਕੀ ਬਾਤ ਆ।
ਠੀਕ ਆ, ਹਜੇ 20 ਦਿਨ ਪਏ ਆ। ਹਜੇ ਕੱਚੀ ਕਰਕੇ ਥੋੜਾ ਜਿਹਾ ਆਉਂਦਾ ਇਹ ਚ ਵੀ, ਆਉਂਦਾ ਤਾਂ ਹੈ, ਦੇਖੋ ਤੋਕਾ। ਇਹ ਚ ਘੱਟ ਆ ਥੋੜਾ ਜਿਹਾ ਬਸ।
ਥੋੜਾ ਜਿਹਾ ਘੱਟ ਆ ਹਨਾ।
ਹਾਂ, ਆਉਂਦਾ ਤਾਂ ਹੈਗਾ।
ਬਾਕੀ ਉਤਰੇ ਹੋਊਗੀ।
ਉਤਰ ਆਊ, ਹਜੇ ਦਿਨ ਵੀ 15-20 ਪਏ ਆ।
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ ਬਾਈ।
ਤੋਰ ਦਿੰਨੇ ਆ ਜੀ।
ਕੱਦ ਚੰਗਾ ਗਾ, ਫੇਸ ਫੂਸ ਚੰਗਾ, ਰੰਗ ਰੂਪ ਚੰਗਾ ਬਾਈ।
ਕੱਦ ਕਾਠ ਚੰਗਾ,
ਤੇ ਦੁੱਧ ਬਾਈ ਨੇ ਦੱਸਿਆ ਰਿਕਾਰਡ ਵੈਸੇ ਚੰਗਾ ਗਾ, ਹੁਣ ਥੋੜੀ ਫਿੱਕੀ ਆ ਤੇ ਸਫਾਈ ਕਰਕੇ ਦੁੱਧ ਚੰਗਾ ਪਾ ਦੂਗੀ ਹਨਾ।
ਫਿੱਕੀ ਆ ਬਸ। ਹਾਂ, ਉਹ ਭੱਜਣ ਭੁੱਜਣ ਨੂੰ ਤੋਰੇ ਤਾਰੇ ਨੂੰ ਵਧੀਆ। ਦੇਖ, ਇਹ ਉਹਨਾਂ ਦੇ ਖੁੱਲੀਆਂ ਸੀ, ਐ ਖੁੱਲੀ ਫਿਰ ਕੇ ਜੇ ਤਲਿਆਰਾ ਮੂਹਰੋਂ ਫੜ ਲਈ ਫੇਰ ਘੱਟ ਭੱਜਦੀ ਆ।
ਹਾਂ, ਕੀ ਮੁੱਲ ਇਹਦਾ ਬਾਈ?
ਬਸ ਜੀ, ਇਹ ਆਪਾਂ 15,000 ਦੀ ਹੀ ਦੇ ਦਾਂਗੇ ਡਾਕਟਰ
ਬਸ ਠੀਕ ਆ, ਆ ਜਾਓ, ਜਾਣ ਦੋ ਕੋਈ ਨੀ।
ਹੈ। ਉਧਰ ਉਹ ਨਾ ਹੋ ਜੇ।
ਅੱਗੇ 2 ਨੰਬਰ ਤੇ, ਇਹ ਕਿਹੜਾ ਸੂਆ?
ਇਹ ਦੂਜੇ ਸੂਏ ਸੂੰਦੀ ਹੈ, ਰੰਗ ਕਾਲਾ ਹੈ, ਪੰਜਾਬ ਵਾਲੀ ਜਰਸੀ।
ਪੰਜਾਬ ਵਾਲੀ ਜਰਸੀ। ਕਿੰਨੇ ਦਿਨ ਲੈਂਦੀ ਹੈ?
ਹਾਂ, ਪਹਿਲੇ ਸੂਏ ਨੇ 14-15 ਕਿਲੋ ਦੁੱਧ ਦਿੱਤਾ, ਕਹਿਣ ਨੂੰ ਚਾਹੇ ਕੁਛ ਕਹੀ ਚੱਲੀਏ, 14-15 ਕਿਲੋ ਦਿੱਤਾ।
ਹੂੰ
ਫਿੱਕੀ ਇਹ ਵੀ ਆ।
ਹੂੰ
ਮੰਨ ਲਓ ਇਹ ਜਿਹਾ ਭਾਅ ਇਹਦਾ ਪਿਆ ਜੀ, ਹਜੇ ਨੌਵਾਂ ਮਹੀਨਾ ਇਹਨੂੰ ਲੱਗਣ ਵਾਲਾ, ਹਜੇ 8 5-4 ਦਿਨ ਘੱਟ ਆ।
ਅੱਛਾ।
ਵੀ ਚੱਲ ਜਿਹੇ ਜਿਹਾ ਸਾਂਭੂ ਅਗਲਾ, ਉਹੇ ਜਿਹਾ ਇਹਦਾ ਭਾਅ ਹੋ ਜੂ।
ਠੀਕ ਆ। ਠੀਕ ਆ ਬਾਈ।
ਹਾਂ, ਉਹ ਥਣ ਲੇਵੇ ਦੀ ਥਣ ਚਾਰੇ ਸਹੀ ਆ, ਸੀਲ ਸਾਊ ਵਧੀਆ, ਤਾਂ ਥੋੜਾ ਜਿਹਾ ਉਹ ਕਰਦੀ ਹੈ ਨਾ।
ਕੀ ਓਪਰਾ ਜਿਹਾ ਕਰਦੀ।
ਆਹ ਦੇਖੋ, ਉਹ ਕੁਛ ਨਹੀਂ ਕਹਿੰਦੀ, ਨਿਆਣਾ ਨੂਣਾ ਪਾ ਕੇ ਜਿਵੇਂ ਮਰਜ਼ੀ ਕਰੀ ਚੱਲੋ।
ਇਹਦਾ ਕੀ ਮੁੱਲ ਆ ਭਰਾ?
ਇਹ ਬਸ 33,000 ਦੀ ਦੇ ਦਾਂਗੇ ਜੀ।
ਮਾਨ ਤਾਨ ਹੋ ਜੂ।
ਵਾਹ, ਮਾਨ ਤਾਨ ਕਰਦਾ। ਇੱਕ ਉਹ ਇਹਦੀ ਬੱਚੀ ਆ ਪਹਿਲੇ ਸੂਏ ਦੀ।
ਆਹ ਬੱਚੀ ਇਹ ਵੀ ਨਾਲ ਹੀ ਦੇ ਦੂੰ।
ਹਾਂ, ਇਹ ਵੀ ਨਾਲ ਹੀ ਦੇ ਦਾਂਗੇ ਆਪਾਂ।
ਠੀਕ ਆ।
ਹਾਂ
ਚੰਗੀ ਆ ਬੈੜ ਵੈਸੇ, ਸਮਾਈ ਕਰਕੇ ਬੈੜ ਨੇ ਨਿੱਕਰ ਜਾਣਾ ਬਈ।
ਹਾਂ, ਥੋੜੀ ਹਾਂ, ਉਹ ਸਾਂਭ ਕੇ ਆਪਾਂ ਨੂੰ ਵੀ ਪਤਾ ਵੀ ਕੱਦ ਕਾਠ ਵਾਲੀ ਆ, ਥੋੜੀ ਜਿਹੀ ਭੱਜਦੀ ਆ ਬਸ।
ਤੇ ਸਹੀ ਗੱਲ ਆ ਬਾਈ, ਧੰਨਵਾਦ।